ਦੇਸ਼ ਵਿਆਪੀ ਹੜਤਾਲ 'ਚ ਕੇਂਦਰ ਅਤੇ ਪੰਜਾਬ ਸਰਕਾਰ ਖਿਲਾਫ ਗਰਜੇ ਆਗੂ। ਸਰਕਾਰਾਂ ਦੀਆਂ ਲੋਕ ਵਿਰੋਧੀ ਨੀਤੀਆਂ ਖਿਲਾਫ ਇੱਕ ਮੰਚ ਤੇ ਇਕੱਠੇ ਹੋਣ ਦਾ ਸੱਦਾ। ਤਹਿਸੀਲ ਕੰਪਲੈਕਸ ਜਲਾਲਾਬਾਦ ਵਿਖੇ ਦੇਸ਼ ਵਿਆਪੀ ਹੜਤਾਲ ਦੀ ਹਿਮਾਇਤ ਵਿੱਚ ਸਾਂਝੇ ਮੋਰਚੇ ਵੱਲੋਂ ਇੱਕ ਵਿਸ਼ਾਲ ਧਰਨਾ ਦਿੱਤਾ ਗਿਆ। ਇਸ ਧਰਨੇ ਦੀ ਅਗਵਾਈ ਬਲਬੀਰ ਸਿੰਘ ਪੁਆਰ, ਪ੍ਰਧਾਨ ਪੈਨਸ਼ਨਰਜ਼ ਐਸੋਸੀਏਸ਼ਨ, ਸ੍ਰੀ ਸੁਰਿੰਦਰ ਕੁਮਾਰ ਕੰਬੋਜ, ਸੂਬਾ ਜਨਰਲ ਸਕੱਤਰ ਗੌਰਮਿੰਟ ਟੀਚਰ ਯੂਨੀਅਨ ਪੰਜਾਬ, ਸ਼੍ਰੀਮਤੀ ਸਰੋਜ ਰਾਣੀ ਛੱਪੜੀਵਾਲਾ, ਸੂਬਾ ਪ੍ਰਧਾਨ ਆਂਗਨਵਾੜੀ Worker Helpers Union, Construction Worker and Labour Union Registered AITUC ਦੇ ਸੂਬਾ ਮੀਤ ਸਕੱਤਰ ਐਡਵੋਕੇਟ ਪਰਮਜੀਤ ਸਿੰਘ ਟਾਬਾ, ਕਾਮਰੇਡ ਨੱਥਾ ਸਿੰਘ, ਸੂਬਾ ਆਗੂ ਕੁੱਲ ਹਿੰਦ ਮਜ਼ਦੂਰ ਯੂਨੀਅਨ ਨੇ ਕੀਤੀ। ਹਾਜ਼ਰ ਆਗੂਆਂ ਵੱਲੋਂ ਕੇਂਦਰ 'ਚ ਬੀਜੇਪੀ ਦੀ ਅਗਵਾਈ ਵਾਲੀ ਐਨਡੀਏ ਸਰਕਾਰ ਅਤੇ ਪੰਜਾਬ ਸੂਬੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਦੀਆਂ ਲੋਕ ਵਿਰੋਧੀ ਨੀਤੀਆਂ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ ਅਤੇ ਇਹਨਾਂ ਸਰਕਾਰਾਂ ਖਿਲਾਫ ਦੇਸ਼ ਵਿਆਪੀ ਅੰਦੋਲਨ ਚਲਾਉਣ ਲਈ ਇੱਕ ਮੰਚ ਤੇ ਇਕੱਠੇ ਹੋਣ ਦਾ ਸੱਦਾ ਦਿੱਤਾ ਗਿਆ। ਵੱਖ-ਵੱਖ ਆਗੂਆਂ ਨੇ ਇਸ ਮੌਕੇ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਕਿਰਤੀ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਮੁਲਾਜ਼ਮ ਪੈਨਸ਼ਨਰ ਏਕਤਾ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ।
ਹੱਕ ਲਵਾਂਗੇ ਏਕੇ ਨਾਲ।
ਲੋੜ ਪਈ ਤਾਂ
ਸਾਡਾ ਏਕਾ ਜਿੰਦਾਬਾਦ।
ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ। ਕੇਂਦਰ ਦੀਆਂ ਤੇ ਪੰਜਾਬ ਦੀਆਂ ਲੋਕ ਮਾਰੂ ਨੀਤੀਆਂ ਮੁਰਦਾਬਾਦ।
9 ਜੁਲਾਈ 2025 ਦੀ ਜਿਹੜੀ ਹੈ ਭਾਰਤ ਲੈਵਲ ਦੀ ਜਿਹੜੀ ਹੜਤਾਲ ਹੈ ਸਾਡੀ, ਉਹ ਅੱਜ ਜਲਾਲਾਬਾਦ ਦੇ ਵਿੱਚ ਪੈਨਸ਼ਨਰ ਐਸੋਸੀਏਸ਼ਨ ਜਲਾਲਾਬਾਦ, ਸਾਡੇ ਪ੍ਰਧਾਨ ਸ਼੍ਰੀ ਬਲਬੀਰ ਸਿੰਘ ਪੁਆਰ ਜੀ, ਸਰਪ੍ਰਸਤ ਸ਼੍ਰੀ ਦੇਸਰਾਜ ਗਾਂਧੀ ਜੀ ਤੇ ਸਮੁੱਚੀ ਪੈਨਸ਼ਨਰ ਐਸੋਸੀਏਸ਼ਨ ਦੀ ਅਗਵਾਈ ਦੇ ਵਿੱਚ ਅੱਜ ਐਸਡੀਐਮ ਦਫ਼ਤਰ ਦੇ ਵਿੱਚ ਸਾਡੀ ਜਿਹੜੀ ਹੈ ਹੋਰ ਦੂਸਰੀਆਂ ਜਥੇਬੰਦੀਆਂ ਦੇ ਨਾਲ ਸਾਡੀ ਇਹ ਅੱਜ ਦੇਸ਼ ਵਿਆਪੀ ਜਿਹੜੀ ਹੜਤਾਲ ਅੱਜ ਅਸੀਂ ਕੀਤੀ ਹੈ, ਜਿਹਦੇ ਵਿੱਚ ਅਸੀਂ ਜਿੱਥੇ ਭਾਰਤ ਸਰਕਾਰ, ਉੱਥੇ ਪੰਜਾਬ ਸਰਕਾਰ ਦੇ ਵੀ ਅਸੀਂ ਵੱਖ-ਵੱਖ ਅਸੀਂ ਜੋ ਸਾਡੇ ਮੁੱਦੇ ਹਨ, ਸਾਡੀਆਂ ਸਮੱਸਿਆਵਾਂ ਹਨ, ਅਸੀਂ ਉਹਨਾਂ ਸਮੱਸਿਆਵਾਂ, ਉਹਨਾਂ ਮੁੱਦਿਆਂ ਦੇ ਅਸੀਂ ਅੱਜ ਅਸੀਂ ਹੜਤਾਲ ਕੀਤੀ ਹੈ, ਜਿਹਦੇ ਵਿੱਚ ਵੱਧ ਤੋਂ ਵੱਧ ਸਾਡੇ ਪਾਸ ਇੱਥੇ ਗਿਣਤੀ ਦੇ ਵਿੱਚ ਉਹ ਸਾਰੇ ਸਾਥੀ ਪਹੁੰਚੇ ਹਨ। ਅਸੀਂ ਜਿੱਥੇ ਅਸੀਂ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਪਾਸੋਂ ਅਸੀਂ ਆਪਣੀਆਂ ਜਿਹੜੀਆਂ ਜਾਇਜ਼ ਮੰਗਾਂ ਨੇ, ਉਹਦੇ ਵਾਸਤੇ ਅਸੀਂ ਆਪਣਾ ਹੱਕ ਮੰਗ ਰਹੇ ਹਾਂ, ਉੱਥੇ ਨਾਲ ਨਾਲ ਅਸੀਂ ਦੂਸਰੀਆਂ ਵੀ ਜਥੇਬੰਦੀਆਂ ਦੇ ਅਸੀਂ ਧੰਨਵਾਦੀ ਹਾਂ ਜਿਹੜੇ ਅੱਜ ਇਸ ਬੈਨਰ ਥੱਲੇ ਇਕੱਠੇ ਹੋਏ ਹਨ। ਬਹੁਤ ਬਹੁਤ ਸ਼ੁਕਰੀਆ।
ਅੱਜ ਸਮੁੱਚੇ ਦੇਸ਼ ਦੀਆਂ ਵੱਖ-ਵੱਖ ਜਥੇਬੰਦੀਆਂ, ਜਿਨ੍ਹਾਂ ਦੇ ਵਿੱਚ ਮੁਲਾਜ਼ਮ, ਪੈਨਸ਼ਨਰ, ਮਜ਼ਦੂਰ, ਕਿਸਾਨ, ਛੋਟੇ ਦੁਕਾਨਦਾਰ, ਉਹਨਾਂ ਦੀਆਂ ਹੱਕੀ ਮੰਗਾਂ ਵਾਸਤੇ ਭਾਰਤ ਦੇ ਵਿੱਚ ਅੱਜ ਭਾਰਤ ਬੰਦ ਦੀ ਕਾਲ ਔਰ ਮੁਕੰਮਲ ਹੜਤਾਲ ਦਾ ਜੋ ਸੱਦਾ ਦਿੱਤਾ ਗਿਆ, ਉਹਦੇ ਤਹਿਤ ਅੱਜ ਵੱਖ-ਵੱਖ ਜਥੇਬੰਦੀਆਂ ਵੱਲੋਂ ਜਲਾਲਾਬਾਦ ਦੇ ਤਹਿਸੀਲ ਕੰਪਲੈਕਸ ਦੇ ਵਿੱਚ ਇਹ ਇੱਕ ਰੋਸ ਧਰਨਾ ਦਿੱਤਾ ਗਿਆ, ਜਿਹਦੇ ਵਿੱਚ ਆਸ਼ਾ ਵਰਕਰ, ਪੈਨਸ਼ਨਰ ਯੂਨੀਅਨ, ਮੁਲਾਜ਼ਮ ਜਥੇਬੰਦੀਆਂ ਦੇ ਸਾਥੀ ਔਰ ਕਿਸਾਨ ਜਥੇਬੰਦੀਆਂ ਦੇ ਸਾਥੀ ਸ਼ਾਮਲ ਹੋਏ ਆ। ਅੱਜ ਇਸ ਸਫਲ ਧਰਨੇ ਦੇ ਵਿੱਚ ਅਸੀਂ ਸਰਕਾਰ ਨੂੰ, ਪੰਜਾਬ ਸਰਕਾਰ ਔਰ ਕੇਂਦਰ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਔਰ ਚੇਤਾਵਨੀ ਵੀ ਦਿੰਦੇ ਹਾਂ, ਅਗਰ ਇਹਨਾਂ ਨੇ ਮੁਲਾਜ਼ਮ, ਕਿਸਾਨ, ਮਜ਼ਦੂਰ ਵਿਰੋਧੀ ਨੀਤੀਆਂ ਨੂੰ ਜਾਰੀ ਰੱਖਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਐਦੋਂ ਵੀ ਤਿੱਖੇ ਸੰਘਰਸ਼ ਕੀਤੇ ਜਾਣਗੇ। ਧੰਨਵਾਦ।
ਅੱਜ ਅਸੀਂ ਦੇਸ਼ ਵਿਆਪੀ ਹੜਤਾਲ ਦੇ ਸਬੰਧ ਵਿੱਚ ਜਲਾਲਾਬਾਦ ਤਹਿਸੀਲ ਕੰਪਲੈਕਸ ਦੇ ਵਿੱਚ ਇੱਕ ਵੱਡੀ ਰੈਲੀ ਕਰਕੇ, ਜਿਸ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਮੁਲਾਜ਼ਮ, ਮਜ਼ਦੂਰ, ਕਿਸਾਨ, ਪੈਨਸ਼ਨਰ ਸਾਥੀ ਸ਼ਾਮਲ ਹੋਏ। ਔਰ ਜਿਹੜਾ ਮੁੱਖ ਮੁੱਦਾ ਇਸ ਹੜਤਾਲ ਦਾ ਕਿ ਸਾਡੇ ਦੇਸ਼ ਦੀ ਜਿਹੜੀ ਅਰਥ ਵਿਵਸਥਾ ਹੈ, ਉਹਦੇ 'ਚ ਕਾਫੀ ਵੱਡੇ ਵਿਗਾੜ ਪੈਦਾ ਹੋ ਚੁੱਕੇ ਹੈ। ਇਹਦੇ ਨਾਲ ਨਾਲ ਸਾਡੇ ਪੰਜਾਬ ਦੀ ਸਰਕਾਰ, ਉਹ ਵੀ ਆਰਥਿਕ ਤੌਰ ਤੇ ਬਿਲਕੁਲ ਡਾਵਾਂਡੋਲ ਹੋ ਚੁੱਕੀ ਹੈ। ਮੁਲਾਜ਼ਮਾਂ ਨੂੰ ਜਿਹੜੀਆਂ ਤਨਖਾਹਾਂ ਨਹੀਂ ਦਿੱਤੀਆਂ ਜਾ ਰਹੀਆਂ ਔਰ ਇਸ ਤੋਂ ਬਾਅਦ ਜਿਹੜੇ ਗ੍ਰੈਚੁਟੀ ਜਾਂ ਹੋਰ ਰਿਟਾਇਰੀ ਅਧਿਆਪਕਾਂ ਦੇ, ਮੁਲਾਜ਼ਮਾਂ ਦੇ ਬਿੱਲ ਜਿਹੜੇ ਹੈ, ਵੱਖ-ਵੱਖ ਜਿਹੜੇ ਫੰਡਾਂ ਦੇ ਬਿੱਲ ਹੈ, ਉਹ ਵੀ ਉੱਥੇ ਜਿਉਂ ਦੇ ਤਿਉਂ ਪਏ ਹੈ ਦਫ਼ਤਰਾਂ ਦੇ ਵਿੱਚ। ਵੱਡੀ ਗੱਲ ਜਿਹੜੀ ਸਮੇਂ ਸਿਰ ਜਿੰਨੀ ਦੇਰ ਤੱਕ ਮੁਲਾਜ਼ਮਾਂ ਨੂੰ, ਅਧਿਆਪਕਾਂ ਨੂੰ ਜਿਹੜੀ ਤਨਖਾਹ ਨਹੀਂ ਮਿਲਦੀ, ਤਾਂ ਕਿਸ ਤਰ੍ਹਾਂ ਉਹਨਾਂ ਦੇ ਘਰਾਂ ਦਾ ਗੁਜ਼ਾਰਾ ਚੱਲ ਸਕਦਾ ਹੈ? ਇਸ ਦੇ ਨਾਲ ਦੇਸ਼ ਪੱਧਰ ਤੇ ਜਿਹੜਾ ਕਿਰਤੀ ਵਰਗਾਂ ਦੀ ਲੁੱਟ ਹੋ ਰਹੀ ਹੈ, ਕਿਰਤੀ ਵਰਗਾਂ ਦੇ ਜਿਹੜੇ 29 ਲੇਬਰ ਕਾਨੂੰਨ ਸੀਗੇ, ਉਹ ਰੱਦ ਕਰਕੇ ਜਿਹੜੇ ਚਾਰ ਨਵੇਂ ਕੋਡ ਆਏ ਆ, ਜਿਨ੍ਹਾਂ ਨੇ ਸਾਡੇ ਹੜਤਾਲਾਂ, ਧਰਨੇ, ਮੁਜ਼ਾਹਰਿਆਂ ਦੇ ਉੱਤੇ ਰੋਕ ਲਾਉਣੀ ਹੈ, ਸਾਨੂੰ ਗੁਲਾਮ ਬਣਾਉਣਾ ਹੈ, ਉਹਨਾਂ ਦੇ ਖਿਲਾਫ ਅਸੀਂ ਇਕਜੁੱਟ ਹੋ ਕੇ ਸਾਰੇ ਮੁਲਾਜ਼ਮਾਂ, ਮਜ਼ਦੂਰਾਂ, ਕਿਸਾਨਾਂ ਨੇ ਅੱਜ ਇੱਥੇ ਦੇਸ਼ ਵਿਆਪੀ ਹੜਤਾਲ ਨੂੰ ਸਮਰਪਿਤ ਆਪਣਾ ਚੰਗਾ ਵੱਡੀ ਗਿਣਤੀ ਦੇ ਵਿੱਚ ਪ੍ਰਦਰਸ਼ਨ ਕੀਤਾ ਹੈ। ਮੈਂ ਸਮਝਦਾ ਕਿ ਆਉਣ ਵਾਲੇ ਦਿਨਾਂ ਵਿੱਚ ਸਾਨੂੰ ਹੋਰ ਇਕਜੁੱਟਤਾ ਦੇ ਨਾਲ ਕੇਂਦਰ ਦੀ ਮੋਦੀ ਸਰਕਾਰ ਤੇ ਪੰਜਾਬ ਦੀ ਭਗਵੰਤ ਮਾਨ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿਰੁੱਧ ਲੜਨਾ ਪਏਗਾ, ਤਾਂ ਹੀ ਅਸੀਂ ਆਪਣੇ ਨੌਜਵਾਨਾਂ ਲਈ ਰੁਜ਼ਗਾਰ ਬਚਾ ਸਕਦੇ ਹਾਂ, ਵਿਦਿਆਰਥੀਆਂ ਲਈ ਸਿੱਖਿਆ ਬਚਾ ਸਕਦੇ ਹਾਂ, ਕਿਉਂਕਿ ਸਕੂਲਾਂ ਦੇ ਵਿੱਚ ਜਿਹੜੇ ਤੇ ਹਸਪਤਾਲਾਂ ਦੇ ਵਿੱਚ ਗਰੀਬ ਵਰਗ ਜਿਹੜਾ ਹੈ, ਉਹੀ ਪੜ੍ਹਦਾ ਤੇ ਉਹੀ ਇਲਾਜ ਕਰਾਉਂਦਾ ਹੈ। ਇਸ ਕਰਕੇ ਜਿੰਨੀ ਦੇਰ ਤੱਕ ਅਸੀਂ ਇਹਨਾਂ ਧਿਰਾਂ ਦੀਆਂ ਮੰਗਾਂ ਮੁਸ਼ਕਲਾਂ ਨੂੰ ਲੈ ਕੇ ਹੋਰ ਵੱਡਾ ਸੰਘਰਸ਼ ਨਹੀਂ ਕਰਦੇ, ਮੈਂ ਸਮਝਦਾ ਕਿ ਉਨੀ ਦੇਰ ਤੱਕ ਸਾਨੂੰ ਇਹ ਲਗਾਤਾਰ ਜਿਹੜਾ ਇਕਜੁੱਟਤਾ ਵੱਡੇ ਪੱਧਰ ਤੇ ਲੈ ਕੇ ਜਾਣੀ ਪਏਗੀ, ਤਾਂ ਹੀ ਅਸੀਂ ਆਪਣੇ ਜਿਹੜਿਆਂ ਸੰਘਰਸ਼ਾਂ ਦੇ ਵਿੱਚ ਕਾਮਯਾਬ ਹੋ ਸਕਦੇ ਹਾਂ।
ਅੱਜ ਹਿੰਦੁਸਤਾਨ ਦੀ ਕਾਲ ਤੇ All India Anganwadi Worker Helpers Union Punjab AITUC ਵੱਲੋਂ ਵੀ ਪੂਰੇ ਜ਼ੋਰ ਨਾਲ ਪ੍ਰਦਰਸ਼ਨ ਵਿੱਚ ਸ਼ਾਮਲ ਹੋਇਆ ਗਿਆ। ਪੰਜਾਬ ਦੇ ਵੱਖ-ਵੱਖ ਬਲਾਕਾਂ, ਜ਼ਿਲ੍ਹਿਆਂ ਵਿੱਚ ਹੀ ਆਂਗਣਵਾੜੀ ਵਰਕਰਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਹੈ ਆਪਣੀਆਂ ਮੰਗਾਂ ਨੂੰ ਲੈ ਕੇ, ਜਿਵੇਂ ਕਿ ਆਂਗਣਵਾੜੀ ਵਰਕਰ ਤੋਂ ਹੁਣ FRS ਤੇ eKYC ਦਾ ਕੰਮ ਕਰਵਾਇਆ ਜਾ ਰਿਹਾ ਹੈ। ਕਹਿਣ ਨੂੰ ਤਾਂ ਭਾਵੇਂ 4 ਘੰਟੇ ਕੰਮ ਹੈ, ਪਰ ਇਹ ਪੋਸ਼ਣ ਟਰੈਕਰ ਜਿਹੜਾ ਐਪ ਚੱਲਦਾ ਹੈ ਮੋਬਾਈਲ ਵਿੱਚ, ਉਹ ਸਵੇਰੇ 8 ਵਜੇ ਤੋਂ ਲੈ ਕੇ ਰਾਤ 10 ਵਜੇ ਤੱਕ ਚੱਲਦਾ ਹੈ। ਜਿਨ੍ਹਾਂ ਦੇ 100, 150-150 ਲਾਭਪਾਤਰੀ ਹੈ, ਉਹ ਸਾਰਾ ਦਿਨ ਰਾਤ ਦੇ 10 ਵਜੇ ਤੱਕ ਵੀ ਆਪਣਾ ਕੰਮ ਨਹੀਂ ਕਰ ਸਕਦੇ, ਕਿਉਂਕਿ ਉਹਦੇ ਵਿੱਚ ਪਹਿਲਾਂ ਲਾਭਪਾਤਰੀ ਦੀ ਫੋਟੋ ਕੈਪਚਰ ਕਰਨੀ ਹੁੰਦੀ ਹੈ, ਫਿਰ ਉਹਦੀ OTP ਲੈਣੀ ਹੁੰਦੀ ਹੈ। ਮਤਲਬ ਕਿ ਬਹੁਤ ਲੰਬਾ ਕੰਮ ਹੈ ਜਿਹੜਾ ਉਹ 100-150 ਲਾਭਪਾਤਰੀ ਦਾ ਨਹੀਂ ਕੀਤਾ ਜਾ ਸਕਦਾ। ਸਰਕਾਰ ਵੱਲੋਂ ਰੋਜ਼ ਨਵਾਂ ਵਰਜਨ ਆਇਆ ਰਹਿੰਦਾ ਹੈ, ਜਿਹਦੇ ਵਿੱਚ 8 ਘੰਟੇ ਕੀ, 4 ਘੰਟੇ ਕੀ, ਆਂਗਣਵਾੜੀ ਵਰਕਰ ਅੱਜ 14 ਘੰਟੇ ਕੰਮ ਕਰਦੀ ਹੈ। ਅਸੀਂ ਇਸ ਚੀਜ਼ ਦਾ ਵਿਰੋਧ ਕਰ ਰਹੇ ਹਾਂ ਕਿ ਇਹ ਜੋ FRS ਹੈ ਬੰਦ ਕੀਤੀ ਜਾਵੇ, OTP ਲੈਣਾ ਬੰਦ ਕੀਤਾ ਜਾਵੇ। ਬਾਕੀ ਅੱਜ ਜਿੰਨਾ ਸਰਮਾਏਦਾਰ ਸਰਕਾਰਾਂ ਨੇ, ਉਹਨਾਂ ਨੇ ਮੁਲਾਜ਼ਮ ਮਾਰੂ ਨੀਤੀਆਂ ਅਪਣਾਈਆਂ ਹੋਈਆਂ ਨੇ, ਜੋ ਕਾਲੇ ਕਾਨੂੰਨ ਉਹਨਾਂ ਨੇ ਸ਼ੁਰੂ ਕੀਤੇ ਨੇ, ਮੁਲਾਜ਼ਮ ਮਾਰੂ ਨੀਤੀਆਂ ਨੇ, ਅਸੀਂ ਉਹ ਕਾਲੇ ਕਾਨੂੰਨ ਦੇ ਬਿਲਕੁਲ ਖਿਲਾਫ ਹੈ। ਅਸੀਂ ਉਹਦੇ ਲਈ ਲੜਦੇ ਰਹਾਂਗੇ। ਅੱਜ ਮਜ਼ਦੂਰ, ਮੁਲਾਜ਼ਮ, ਕਿਸਾਨ, ਅੱਜ ਹਰੇਕ ਵਰਗ ਤੇ ਕੁਹਾੜਾ ਚੱਲ ਰਿਹਾ ਹੈ, ਪਰ ਅਸੀਂ ਕਦੇ ਇਹ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਟਕਰਾਅ ਵਜੋਂ ਲੜਾਈ ਲਈ ਅਸੀਂ ਹਮੇਸ਼ਾ ਮੈਦਾਨ ਵਿੱਚ ਰਵਾਂਗੇ।
Field and Workshop Worker Union ਦਾ ਸੂਬੇ ਦਾ ਜਨਰਲ ਸਕੱਤਰ ਫੁੰਮਣ ਸਿੰਘ ਕਾਠਗੜ੍ਹ ਜੀ ਆਪ ਜੀ ਅੱਗੇ ਕਹਿਣਾ ਚਾਹੁੰਦਾ ਕੁਛ ਕਿ ਕਿਉਂਕਿ ਜਿਹੜੀ ਅੱਜ 9 ਜੁਲਾਈ ਦੀ ਹੜਤਾਲ ਹੈ, ਜਿਹੜੀ ਇਹ ਵੱਖ-ਵੱਖ ਜਥੇਬੰਦਕ ਤੌਰ ਤੇ ਕਿਸਾਨ, ਮਜ਼ਦੂਰ, ਮੁਲਾਜ਼ਮ, ਪੈਨਸ਼ਨਰ, ਇਹਨਾਂ ਵੱਲੋਂ ਜਿਹੜੀ ਸਾਰੇ ਇੰਡੀਆ ਵਿੱਚ ਉਲੀਕੀ ਗਈ ਸੀ, ਜਿਹਦੇ ਤਹਿਤ ਅੱਜ ਅਸੀਂ ਜਲਾਲਾਬਾਦ ਇੱਕ ਵੱਡਾ ਇਕੱਠ ਕਰਕੇ ਜਿਹੜਾ ਇਹ ਹੜਤਾਲ ਦਾ ਜਿਹੜਾ ਬਿਗਲ ਵਜਾਇਆ ਹੈ, ਜਿਹਦੇ 'ਚ ਸਾਡੀ ਵਾਟਰ ਸਪਲਾਈ ਡਿਪਾਰਟਮੈਂਟ ਦੀ ਵੱਡੀ ਗਿਣਤੀ 'ਚ ਜਿਹੜੇ ਸਾਡੇ ਸਾਥੀ ਪਹੁੰਚੇ ਨੇ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਸਰਕਾਰ ਦੀਆਂ ਜਿਹੜੀਆਂ ਕੇਂਦਰ ਸਰਕਾਰ ਦੀਆਂ ਲੋਕ ਮਾਰੂ ਨੀਤੀਆਂ ਜਿਹੜੀਆਂ ਲਗਾਤਾਰ ਹੀ ਜਿਉਂ ਦੀਆਂ ਤਿਉਂ ਚੱਲੀਆਂ ਆ ਰਹੀਆਂ ਨੇ, ਕਿਉਂਕਿ ਪਿੱਛੇ ਬੜੇ ਵੱਡੇ ਵੱਡੇ ਅਦਾਰੇ, ਰੇਲ ਲਾਈਨ ਹੋਈ, ਕੋਲ ਹੋਇਆ ਜਾਂ ਹੋਰ LIC ਵਗੈਰਾ ਹੋਏ, ਇਹਨਾਂ ਅਦਾਰਿਆਂ ਦਾ ਪ੍ਰਾਈਵੇਟਕਰਨ ਕੀਤਾ ਗਿਆ, ਜਿਹਦੇ ਵਿੱਚ ਕਿ ਬੜੀ ਵੱਡੀ ਜਿਹੜੀ ਮੁਲਾਜ਼ਮਾਂ ਦੀ ਛਾਂਟੀ ਕੀਤੀ ਗਈ, ਜਿਹਦੇ ਵਿੱਚ ਕਿ ਰੁਜ਼ਗਾਰ ਖਤਮ ਕੀਤਾ ਗਿਆ। ਸਰਕਾਰ ਹਮੇਸ਼ਾ ਵਾਸਤੇ ਪ੍ਰਾਈਵੇਟ ਨੂੰ ਪਹਿਲ ਦੇ ਰਹੀ ਹੈ, ਕਿਉਂਕਿ ਵੱਡੇ ਵੱਡੇ ਪੂੰਜੀਪਤੀਆਂ ਦੇ ਘਰ ਭਰਨ ਵਾਸਤੇ ਜਿਹੜੇ ਹਰੇਕ ਸਰਕਾਰੀ ਅਦਾਰੇ ਨੂੰ ਪ੍ਰਾਈਵੇਟ ਕਰਨ ਤੇ ਜਾ ਰਹੀ ਹੈ। ਉਹਦੇ 'ਚ ਪੰਜਾਬ ਸਰਕਾਰ ਵੀ ਘੱਟ ਨਹੀਂ ਹੈਗੀ, ਕਿਉਂਕਿ ਪੰਜਾਬ ਸਰਕਾਰ ਵੀ ਪਿਛਲੇ ਲੰਮੇ ਸਮੇਂ ਤੋਂ ਜਿਹੜੇ ਜਿੰਨੇ ਅਦਾਰੇ ਸਰਕਾਰੀ ਕੰਮ ਕਰ ਰਹੇ ਨੇ, ਉਹਨਾਂ ਤੇ ਹਮੇਸ਼ਾ ਵਾਸਤੇ ਇੱਕ ਵੱਡੇ ਵੱਡੇ ਠੇਕੇਦਾਰਾਂ ਦਾ, ਜਿਹੜੇ ਵੱਡੀਆਂ ਵੱਡੀਆਂ ਕੰਪਨੀਆਂ ਜਿਹੜੀਆਂ ਉੱਥੇ ਲਿਆ ਕੇ ਰੋਕ ਦਿੱਤੀਆਂ। ਜਿਵੇਂ ਕਿ ਸਾਡੇ ਵਾਟਰ ਸਪਲਾਈ ਡਿਪਾਰਟਮੈਂਟ ਜੀ ਲੈ ਲਈਏ, ਸਾਡੇ ਇੱਕ ਬੜੇ ਵੱਡੇ ਵੱਡੇ ਪ੍ਰੋਜੈਕਟ ਜਿਹੜੇ ਘੱਟੋ ਘੱਟ 100-100 ਪਿੰਡਾਂ ਦੇ ਜਿਹੜੇ ਤਿਆਰ ਕੀਤੇ ਜਾ ਰਹੇ ਨੇ, ਜਿਨ੍ਹਾਂ ਵਿੱਚ ਕਿ 100-100 ਪਿੰਡਾਂ ਨੂੰ ਪਾਣੀ ਦਿੱਤਾ ਜਾਵੇਗਾ ਉਹਨਾਂ ਪ੍ਰੋਜੈਕਟਾਂ ਤੋਂ, ਅਤੇ ਵਾਟਰ ਸਪਲਾਈ ਸਕੀਮਾਂ ਜਿਹੜੀਆਂ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਚਲਾਈਆਂ ਜਾ ਰਹੀਆਂ ਸਨ, ਉਹਨਾਂ ਦਾ ਜਿਹੜਾ ਹਮੇਸ਼ਾ ਵਾਸਤੇ ਕਚੁੰਬਰ ਨਿਕਲਦਾ ਜਾ ਰਿਹਾ ਹੈ, ਕਿਉਂਕਿ ਇਹ ਕਈ ਸਕੀਮਾਂ ਇਹਨਾਂ ਨੇ ਪੰਚਾਇਤਾਂ ਨੂੰ ਹਵਾਲੇ ਕੀਤੀਆਂ, ਪੰਚਾਇਤਾਂ ਵਾਲੀਆਂ ਸਕੀਮਾਂ ਸਾਰੀਆਂ ਤਕਰੀਬਨ ਬੰਦ ਪਈਆਂ ਨੇ। ਇਸ ਲਈ ਸਾਡੀ ਮੰਗ ਇਹ ਹੈਗੀ ਹੈ ਵੀ ਜਿਹੜਾ ਪ੍ਰਾਈਵੇਟਕਰਨ ਬੰਦ ਕੀਤਾ ਜਾਵੇ, ਇਹ ਸਾਰੀਆਂ ਸਕੀਮਾਂ ਵੀ ਵਾਟਰ ਸਪਲਾਈ ਦੀਆਂ ਜਿਹੜੀਆਂ ਮਹਿਕਮਾ ਆਵਦੇ ਕੋਲ ਰਵੇ, ਤੇ ਸਾਡੀ ਜਿਹੜੀ ਪੁਰਾਣੀ ਪੈਨਸ਼ਨ 2004 ਤੋਂ ਬਾਅਦ ਵਾਲੀ ਖਤਮ ਕੀਤੀ ਗਈ ਹੈ, ਉਹਨੂੰ ਵੀ ਲਾਗੂ ਕਰੇ, ਤੇ ਸਾਡਾ 13% ਜਿਹੜਾ ਡੀਏ ਸਰਕਾਰ ਫਰੀਜ਼ ਕੀਤੀ ਬੈਠੀ ਹੈ, ਉਹ ਵੀ ਜਿਹੜੀ ਆ ਜਲਦੀ ਰਿਲੀਜ਼ ਕਰੇ, ਤਾਂ ਕਿ ਸਾਡੀ ਜਿਹੜੀ ਪਿਛਲੀ ਪੂਰਤੀ ਪੂਰੀ ਹੋ ਸਕੇ। ਤਨਖਾਹਾਂ ਵਿੱਚ ਬੜਾ ਵੱਡਾ ਜਿਹੜਾ ਪਾੜਾ ਪਾਇਆ ਗਿਆ ਸੀ ਸਰਕਾਰ ਵੱਲੋਂ, ਜਿਸ ਤਰ੍ਹਾਂ ਕਹਿੰਦੇ ਵੀ ਜਿਹੜੀ ਸੈਂਟਰ ਦੇ ਪੇ ਸਕੇਲ ਨਾਲ ਤਨਖਾਹ ਨੂੰ ਜੋੜਿਆ ਗਿਆ, ਉਹਦੇ 'ਚ ਸੈਂਟਰ ਨੇ ਜਿਹੜਾ ਆਪਦਾ ਪੂਰਾ ਡੀਏ ਦੇ ਦਿੱਤਾ, ਪਰ ਸਾਡੀ ਪੰਜਾਬ ਸਰਕਾਰ ਨਹੀਂ ਦੇ ਰਹੀ, ਕਿਉਂਕਿ ਸਾਡੇ ਲੰਮੇ ਸਮੇਂ ਤੋਂ ਜਿਹੜੇ ਰਿਟਾਇਰਮੈਂਟ ਸਾਥੀ ਹੋ ਗਏ, ਉਹਨਾਂ ਦੀ ਜੀਪੀ ਫੰਡ ਦੇ ਬਿੱਲ ਜਿਹੜੇ ਲੀਵ ਇਨਕੈਸ਼ਮੈਂਟ ਨੇ, ਉਹ ਅਜੇ ਤੱਕ ਜਿਹੜੇ ਬੈਂਕ ਖਜ਼ਾਨਿਆਂ ਦੇ ਵਿੱਚ ਰੁਲਦੇ ਫਿਰਦੇ ਨੇ। ਸਰਕਾਰ ਕੋਲ ਪੈਸਾ ਨਹੀਂ ਹੈਗਾ, ਖਜ਼ਾਨੇ ਵਾਲੇ ਕਹਿੰਦੇ ਸਾਡਾ ਬੈਨ ਲੱਗਿਆ ਹੋਇਆ ਹੈ। ਸਾਡੇ ਕਈ ਸਾਲ ਸਾਥੀ ਜਿਹੜੇ 6-6 ਮਹੀਨਿਆਂ ਦੇ ਘਰੇ ਫਾਕੇ ਫੱਕ ਰਹੇ ਨੇ, ਉਹਨਾਂ ਕੋਲ ਇੱਕ ਦੁਆਨੀ ਵੀ ਖਰਚਣ ਨੂੰ ਨਹੀਂ ਹੈਗੀ। ਇਸ ਲਈ ਸਰਕਾਰ ਤੋਂ ਪੁਰਜ਼ੋਰ ਮੰਗ ਕਰਦੇ ਹਾਂ ਕਿ ਜਿਹੜੇ ਉਹਨਾਂ ਦੇ ਰੁਕੇ ਹੋਏ ਜਿਹੜੇ ਬਕਾਏ ਨੇ, ਉਹ ਜਲਦੀ ਰਿਲੀਜ਼ ਕੀਤੇ ਜਾਵਣ ਅਤੇ ਤਾਂ ਜੋ ਜਿਹੜੇ ਸਾਡੇ ਮਹਿਕਮਿਆਂ 'ਚ ਲੱਗੇ ਕੱਚੇ ਮੁਲਾਜ਼ਮ, ਉਹਨਾਂ ਨੂੰ ਵੀ ਪੱਕਾ ਕੀਤਾ ਜਾਵੇ। ਇਸ ਲਈ ਜੇਕਰ ਇਹ ਜਿਹੜੀਆਂ ਸਾਡੀਆਂ ਮੰਗਾਂ ਦਾ ਹੱਲ ਨਹੀਂ ਕੀਤਾ ਜਾਂਦਾ, ਤਾਂ ਆਉਣ ਵਾਲਾ ਸਮਾਂ ਜਿਹੜਾ ਸੰਘਰਸ਼ਾਂ ਦਾ ਹੋਵੇਗਾ, ਜਿਹਦੇ ਸਾਡੀ ਜਥੇਬੰਦੀ PWD Field and Workers Union ਅਤੇ ਸਤੀਸ਼ ਰਾਣਾ ਦੀ PSSF, ਉਹਦੇ ਨਾਲ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਚੱਲਣ ਲਈ ਤਿਆਰ ਹਾਂ ਤੇ ਵੱਡੇ ਐਕਸ਼ਨ ਕਰਨ ਨੂੰ ਤਿਆਰ ਰਵਾਂਗੇ। ਜੈ ਏਕਤਾ, ਜੈ ਸੰਘਰਸ਼, ਜਿੱਤ ਲੜਨ ਵਾਲੇ ਲੋਕਾਂ ਦੀ।
ਅੱਜ ਕੇਂਦਰੀ ਟ੍ਰੇਡ ਯੂਨੀਅਨ ਦੇ ਸੱਦੇ ਤੇ ਦੇਸ਼ ਭਰ ਦੇ ਵਿੱਚ ਜਿਹੜੀ ਜਨਰਲ ਹੜਤਾਲ ਕੀਤੀ ਗਈ ਹੈ, ਇਹਦੇ ਵਿੱਚ ਪੂਰੇ ਜਲਾਲਾਬਾਦ ਦੇ ਜਿਹੜੇ ਮੁਲਾਜ਼ਮ ਸਾਥੀ ਨੇ, ਪੈਨਸ਼ਨ ਸਾਥੀ ਨੇ, ਈਵਨ ਕਿ ਵਿਦਿਆਰਥੀ ਜਥੇਬੰਦੀ AISF, Sarv Bharat Naujawan Sabha, Construction Worker and Labour Union registered AITUC ਵੱਲੋਂ ਅਸੀਂ ਜਿਹੜਾ ਇਹਦੇ ਵਿੱਚ ਸ਼ਮੂਲੀਅਤ ਕੀਤੀ ਹੈ। ਔਰ ਅੱਜ ਦੀ ਇਸ ਹੜਤਾਲ ਦੇ ਵਿੱਚ ਇੱਕ ਗੱਲ ਖਾਸ ਰਹੀ ਹੈ ਕਿ ਜਿਹੜੀਆਂ ਮੋਦੀ ਸਰਕਾਰ ਦੀਆਂ ਜਾਂ ਪੰਜਾਬ ਸਰਕਾਰ ਦੀਆਂ ਲੋਕ ਮਾਰੂ, ਮੁਲਾਜ਼ਮ ਮਾਰੂ, ਕਿਰਤੀ ਮਾਰੂ ਨੀਤੀਆਂ ਨੇ, ਉਹਦੇ ਖਿਲਾਫ ਜਿਹੜਾ ਇੱਕ ਵੱਡਾ ਅਭਿਆਨ ਕਹਿ ਸਕਦੇ, ਇੱਕ ਅੰਦੋਲਨ ਸ਼ੁਰੂ ਕਰਨ ਦਾ ਜਿਹੜਾ ਇੱਥੇ ਇੱਕ ਐਲਾਨ ਕੀਤਾ ਗਿਆ ਹੈ। ਜਲਾਲਾਬਾਦ ਦੀਆਂ ਟ੍ਰੇਡ ਯੂਨੀਅਨਸ ਨੇ ਇਸ ਗੱਲ ਦਾ ਤਹੱਈਆ ਕੀਤਾ ਹੈ ਕਿ ਉਹ ਇੱਕ ਮੰਚ ਤੇ ਇਕੱਠੇ ਹੋ ਕੇ ਸਾਰੇ ਸਾਥੀ ਮਿਲ ਕੇ ਸਰਕਾਰਾਂ ਦੀਆਂ ਨੀਤੀਆਂ ਦਾ ਖਿਲਾਫ ਮੁਜ਼ਾਹਰਾ ਕਰਨ ਵਾਸਤੇ ਉਹ ਇਕੱਠੇ ਹੋਣਗੇ ਔਰ ਕੇਂਦਰ ਦੀ ਜਿਹੜੇ ਕਾਰਪੋਰੇਟ ਪੱਖੀ ਨੀਤੀਆਂ ਕਰਕੇ ਸਾਡੇ ਜਿਹੜੇ ਪਬਲਿਕ ਸੈਕਟਰ ਨੇ, ਜਿਨ੍ਹਾਂ ਨੂੰ ਪ੍ਰਾਈਵੇਟ ਕੀਤਾ ਜਾ ਰਿਹਾ ਹੈ, ਲੱਗੇ ਮੁਲਾਜ਼ਮਾਂ ਦੀ ਛਾਂਟੀ ਕੀਤੀ ਜਾ ਰਹੀ ਹੈ ਔਰ ਨਵੇਂ ਜਿਹੜੇ ਰੁਜ਼ਗਾਰ ਮੰਗਣ ਵਾਲੇ ਉਹਨਾਂ ਦੇ ਮੁਕੰਮਲ ਤੌਰ ਤੇ ਰਸਤੇ ਜਿਹੜੇ ਬੰਦ ਕੀਤੇ ਜਾ ਰਹੇ ਨੇ।
ਉਹਨਾਂ ਤੇ ਚਿੰਤਾ ਜ਼ਾਹਰ ਕੀਤੀ ਗਈ ਹੈ ਔਰ ਨਾਲ ਦੀ ਨਾਲ ਇਸ ਤਰ੍ਹਾਂ ਦਾ ਜਿਹੜਾ ਇੱਕ ਜਨਤਕ ਘੋਲ ਉਸਾਰਨ ਵਾਸਤੇ ਰੂਪਰੇਖਾ ਤਿਆਰ ਕੀਤੀ ਗਈ ਹੈ, ਜਿਹਦੇ ਤਹਿਤ ਹਰੇਕ ਜਿਹੜਾ ਨੌਜਵਾਨ ਹੈ ਜੋ ਚਾਹੁੰਦਾ ਹੈ, ਕਿਉਂਕਿ ਅੱਜ ਸਮਾਜ ਦੇ ਵਿੱਚ ਨਸ਼ਿਆਂ ਦਾ ਪ੍ਰਚਾਰ ਜਿਹੜਾ ਹੈ, ਸਾਡੀ ਜਵਾਨੀ ਨੂੰ ਜਿਹੜਾ ਹੈ ਉਹ ਗਲਤ ਢੰਗ ਨਾਲ ਪ੍ਰਚਾਰਿਆ ਜਾ ਰਿਹਾ ਹੈ, ਜਦੋਂ ਕਿ ਇਸ ਨੀਤੀਆਂ ਸਰਕਾਰ ਦੀਆਂ ਮਾੜੀਆਂ ਨੇ, ਜਿਹਦੇ ਕਰਕੇ ਮਜਬੂਰੀ ਵਸ ਨੌਜਵਾਨ ਗੈਂਗਸਟਰ ਬਣ ਰਿਹਾ ਹੈ, ਮਜਬੂਰੀ ਵਸ ਨੌਜਵਾਨ ਨਸ਼ੇੜੀ ਬਣ ਰਿਹਾ ਹੈ, ਉਹਨੂੰ ਨਸ਼ਿਆਂ ਤੇ ਲਾਇਆ ਜਾ ਰਿਹਾ ਹੈ, ਮਜਬੂਰੀ ਵਸ ਆਤਮ ਹੱਤਿਆ ਵਾਲੇ ਪਾਸੇ ਜਾ ਰਿਹਾ ਹੈ, ਮਜਬੂਰੀ ਵਸ ਜਿਹੜਾ ਹੈਗਾ ਹੈ, ਉਹ ਗਲਤ ਅਲਾਮਤਾਂ ਅਪਣਾਉਣ ਵਾਸਤੇ ਮਜਬੂਰ ਹੈ। ਔਰ ਅਸਲ ਕਾਰਨ ਹੈ, ਜੇਕਰ ਉਹਨਾਂ ਦੇ ਰੁਜ਼ਗਾਰ ਦੀ ਗਰੰਟੀ ਹੋ ਜਾਏਗੀ, ਸਭ ਲਈ ਰੁਜ਼ਗਾਰ ਦੀ ਗਰੰਟੀ ਹੋਏਗੀ, ਤਾਂ ਫਿਰ ਜਿਹੜਾ ਨੌਜਵਾਨ ਹੈ ਉਹ ਗਲਤ ਵਾਲੇ ਪਾਸੇ ਨਹੀਂ ਜਾਏਗਾ। ਫਿਰ ਉਹ ਮੰਡੀਰ ਸ਼ਬਦ ਤੋਂ, ਉਹ ਗੈਂਗਸਟਰ ਸ਼ਬਦ ਤੋਂ, ਉਹਨੂੰ ਜਿਹੜਾ ਬਦਨਾਮ ਕਰਨ ਵਾਲੇ ਸ਼ਬਦ ਤੋਂ, ਸਾਡੀ ਜਵਾਨੀ ਤੋਂ ਉਹਨੂੰ ਜਿਹੜਾ ਕਿਤੇ ਨਾ ਕਿਤੇ ਰਾਹਤ ਮਿਲੇਗੀ। ਔਰ ਨਾਲ ਦੀ ਨਾਲ ਜਿਹੜੇ ਲੱਗੇ ਹੋਏ ਸਾਡੇ ਮੁਲਾਜ਼ਮ ਨੇ, ਜਿਨ੍ਹਾਂ ਦੀ ਓਲਡ ਪੈਨਸ਼ਨ ਸਕੀਮ ਦੀ ਜਿਹੜਾ ਉਹਨਾਂ ਨੂੰ ਦਿੱਤੀ ਨਹੀਂ ਜਾ ਰਹੀ, ਨਵੀਂ ਪੈਨਸ਼ਨ ਸਕੀਮ ਦੇ ਤਹਿਤ ਉਹਨਾਂ ਨੂੰ ਸ਼ਾਮਲ ਕੀਤਾ ਜਾ ਰਿਹਾ ਹੈ ਔਰ ਉਹਨਾਂ ਦੀ ਜਿਹੜੀ 58 ਸਾਲ ਤੱਕ ਰਿਟਾਇਰਮੈਂਟ ਹੈ, ਉਸ ਤੋਂ ਬਾਅਦ ਨਾ ਮਾਤਰ ਕਹਿ ਸਕਦੇ ਆ 2500 ਰੁਪਇਆ, 3000 ਰੁਪਇਆ ਜਿਹੜੀ ਉਹਨਾਂ ਨੂੰ ਪੈਨਸ਼ਨ ਦਿੱਤੀ ਜਾਣੀ ਹੈ, ਕੋਈ ਮੈਡੀਕਲ ਰਿੰਬਰਸਮੈਂਟ ਨਹੀਂ ਹੋਣੀ। ਔਰ ਇਹਦੇ ਤਹਿਤ ਜਿਹੜੀ ਇਹ ਵਿਚਾਰ ਚਰਚਾ ਕੀਤੀ ਗਈ ਕਿ ਜਦੋਂ ਵੀ ਸਰਕਾਰ ਸੱਤਾ ਤੇ ਆਉਂਦੀ ਹੈ, ਸੱਤਾ ਤੋਂ ਪਹਿਲਾਂ ਮੈਨੀਫੈਸਟੋ ਵਿੱਚ ਕਹਿ ਦਿੱਤਾ ਜਾਂਦਾ ਹੈ ਕਿ ਅਸੀਂ ਓਲਡ ਪੈਨਸ਼ਨ ਸਕੀਮ ਦੀ ਗੱਲ ਕਰਾਂਗੇ, ਓਲਡ ਪੈਨਸ਼ਨ ਸਕੀਮ ਲਾਗੂ ਕਰਾਂਗੇ। ਪੰਜਾਬ ਸਰਕਾਰ ਵੱਲੋਂ ਵੀ ਲਾਰਾ ਲਾਇਆ ਜਾ ਰਿਹਾ, ਅਜੇ ਤੱਕ ਮੁਲਾਜ਼ਮਾਂ ਦੀ ਜਿਹੜੀ ਹੈ ਉਹ ਓਲਡ ਪੈਨਸ਼ਨ ਸਕੀਮ ਲਾਗੂ ਨਹੀਂ ਕੀਤੀ ਜਾ ਰਹੀ। ਇਸ ਗੱਲ ਦੀ ਅਸੀਂ ਨਿੰਦਾ ਵੀ ਕਰਦੇ ਹਾਂ ਔਰ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਕਿ 1.5 ਸਾਲ ਤੁਹਾਡਾ ਰਹਿ ਗਿਆ ਹੈ। ਜੇਕਰ ਮੁਲਾਜ਼ਮਾਂ ਦੀ ਓਲਡ ਪੈਨਸ਼ਨ ਸਕੀਮ ਲਈ ਤੁਸੀਂ ਇੰਪਲੀਮੈਂਟੇਸ਼ਨ ਕਰਨ ਦੀ ਗੱਲ ਨਾ ਕੀਤੀ, ਲਾਗੂ ਕਰਨ ਦੀ ਨਾ ਗੱਲ ਕੀਤੀ, ਤਾਂ ਅਸੀਂ ਹੋਰ ਜਿਹੜਾ ਤਿੱਖਾ ਰੋਹ ਕਰਾਂਗੇ। ਔਰ ਨਾਲ ਦੀ ਨਾਲ ਜਿਹੜੇ ਬੇਰੁਜ਼ਗਾਰਾਂ ਨੂੰ, ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੀ ਗੱਲ ਤੁਹਾਡੀ ਸਰਕਾਰ ਆਈ ਸੀ, ਮੁੱਖ ਮੰਤਰੀ ਨੇ ਕਿਹਾ ਸੀ ਕਿ ਸਭ ਤੋਂ ਪਹਿਲਾਂ ਸਭ ਤੋਂ ਵੱਧ ਜਿਹੜਾ ਹਰੇ ਪੈਨ ਦੀ ਸਿਆਹੀ ਹੈ ਉਹ ਬੇਰੁਜ਼ਗਾਰਾਂ ਤੇ ਵਰਤੀ ਜਾਏਗੀ। ਪਰ ਅੱਜ ਹਾਲਾਤ ਇਹ ਨੇ ਕਿ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦੇਣ ਦੀ ਬਜਾਏ ਅੱਜ ਨਸ਼ਿਆਂ ਦੇ ਵਿੱਚ ਉਹਨਾਂ ਨੂੰ ਜਿਹੜਾ ਤਬਦੀਲ ਕੀਤਾ ਜਾ ਰਿਹਾ ਹੈ। ਅੱਜ ਹੱਕ ਮੰਗਦੇ ਨੌਜਵਾਨਾਂ ਨੂੰ ਜਿਹੜੇ ਉਹਨਾਂ ਨੂੰ ਡਾਂਗਾਂ ਦੇ ਨਾਲ ਕੁੱਟਿਆ ਜਾ ਰਿਹਾ ਹੈ, ਕੁੜੀਆਂ ਦੀਆਂ ਜਿਹੜੀਆਂ ਇੱਜ਼ਤਾਂ ਨੇ ਉਹ ਰੋਲੀਆਂ ਜਾ ਰਹੀਆਂ ਨੇ। ਇਸ ਸਥਿਤੀ ਦੇ ਵਿੱਚ ਕਾਰਪੋਰੇਟ ਸੈਕਟਰ ਨੂੰ ਅਸੀਂ ਜਿਹੜਾ ਇੱਕ ਤਿੱਖਾ ਟੱਕਰ ਦੇਣ ਵਾਸਤੇ ਅੱਜ ਇੱਕ ਮੰਚ ਤੇ ਇਕੱਠੇ ਹੋਏ ਹਾਂ। ਭਵਿੱਖ ਦੇ ਵਿੱਚ ਇੱਕ ਵੱਡਾ ਜਿਹੜਾ ਉਹ ਅੰਦੋਲਨ ਛੇੜਾਂਗੇ।